ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਗਰੀਬ ਤੇਰੀ ਸਿਫਤ, ਸੱਚੇ ਪਾਤਸ਼ਾਹ, ਗਰੀਬ ਤੇਰੀ ਸਿਫਤ, ਸੱਚੇ ਪਾਤਸ਼ਾਹ।
ਇੱਥੇ ਹੀ ਬਹਿ ਜਾਈਏ।
ਸੱਚੇ ਪਾਤਸ਼ਾਹ।
ਹੈਂ?
ਸੱਚੇ ਪਾਤਸ਼ਾਹ।
ਖੂਬ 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 ਤੇ ਨਾਮ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ।
ਅਕਾਲ ਤਖਤ ਸਾਹਿਬ ਦੇ ਸਾਜਨਾ ਦਿਵਸ ਦੀਆਂ, ਸਿਰਜਣ ਦਿਵਸ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਹੈ ਜੀ? ਅੰਮ੍ਰਿਤਸਰ ਹੀ? ਠੀਕ। ਅੱਛਾ, ਕਰਮਾਂ ਵਾਲੇ ਹੋ। ਮੈਂ ਕਰਮਾਂ ਵਾਲੇ ਹੋ। ਇੱਥੋਂ ਵਾਲੇ ਇੱਥੋਂ ਵਾਲਿਆਂ ਨੂੰ ਤੇ ਕਦਰ ਹੀ ਨਹੀਂ ਹੈਗੀ। ਮੈਂ ਕਿਹਾ ਇੱਥੋਂ ਵਾਲੇ ਲੋਕਲ ਨੂੰ ਤੇ ਕਦਰ ਹੀ ਨਹੀਂ। ਉਹ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਹਾਂ, ਸਹੀ ਗੱਲ ਏ। ਹਾਂ, ਵਾਹਿਗੁਰੂ ਸੱਚਾ ਪਾਤਸ਼ਾਹ।
ਕਿੱਤਾ ਵੀਡੀਓ ਹੋਵੇ ਚੱਕ
ਹੈਂ,
ਚਲੋ ਜੀ।
ਡਰਦਾ ਕਾਹਤੋਂ ਹੈ?
ਡਰਦਾ ਨਹੀਂ ਮੈਂ, ਉਹ ਆ ਗਿਆ।
ਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ।
ਉਹ ਸੂਟ ਮੈਂ ਜਾਏ
ਹਮ।
ਇੱਥੇ ਸ਼ਾਂਤੀ ਨਹੀਂ ਜਾਂਦੀ ਹੈ।
ਇਹ ਕੋਈ ਸੇਵਾਦਾਰ ਨਹੀਂ ਹੈਗੇ, ਇਹ ਆਪਣੇ ਆਪ ਕਰ ਰਹੇ ਨੇ ਸੇਵਾ ਉਹ ਨੇ। ਸੱਚੇ ਪਾਤਸ਼ਾਹ ਤੇਰੀ ਸਿਫਤ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ।